ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ, ਅੱਜ ਤੁਹਾਡੇ ਲਈ ਸ਼ਿਮਰ ਪਸ਼ਮੀਨੇ ਦੇ ਸੂਟ ਲੈ ਕੇ ਆਏ ਜੀ। ਮੈਚਿੰਗ ਸੂਟ ਹੋਣਗੇ ਵਿਦਆਊਟ ਦੁਪੱਟਾ ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ ਨੌਂ ਸੌ, ਨੌਂ ਸੌ ਪ੍ਰਾਈਸ ਦੇ ਵਿੱਚ ਸਾਰੇ ਸੂਟ ਰਹਿਣਗੇ ਜੀ ਅੱਜ ਦੇ ਸਾਰੇ ਹੀ। ਤੇ ਕੋਰੀਅਰ ਚਾਰਜੇਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਕਨਫਰਮ ਕਰ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਹੁੰਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ ਤੇ ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਕਰਦੇ ਹਾਂ ਆਪਾਂ ਤੇ ਸਟਿਚ ਕਰਾ ਕੇ ਵੀ ਸੂਟ ਮੰਗਾ ਸਕਦੇ ਹੋ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਡੇਲੀ ਵੀਡੀਓ ਲੈ ਕੇ ਆਉਂਦੇ ਆ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਸੋਹਣੇ ਸੋਹਣੇ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਆ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ ਬਲੈਕ ਕਲਰ ਦੇ ਵਿੱਚ ਹੈ। ਪਹਿਲਾਂ ਤਾਂ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਸੋਹਣਾ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਸੂਟ ਐਵੇਂ ਦੇ ਆ ਜਿਹੜਿਆਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਸੂਟ ਬਣਾ ਲਓਗੇ, ਬਹੁਤ ਸੋਹਣੇ ਰਹਿੰਦੇ ਆ। ਬਾਕੀ ਜਿਨ੍ਹਾਂ ਨੇ ਲਾਈਨਿੰਗ ਲਗਾ ਕੇ ਵੀ ਬਣਾਉਣਾ ਤਾਂ ਹੋਰ ਵੀ ਜ਼ਿਆਦਾ ਗ੍ਰੇਸਫੁਲ ਬਣ ਜਾਂਦੇ ਆ ਜੀ ਇਹ ਲਾਈਨਿੰਗ ਦੇ ਨਾਲ। ਬੜਾ ਪਿਆਰਾ ਸ਼ਿਮਰ ਪਸ਼ਮੀਨੇ ਦੇ ਵਿੱਚ ਹੈ, ਹਲਕੀ ਹਲਕੀ ਸ਼ਾਈਨ ਹੈ ਇਹਦੇ ਵਿੱਚ, ਹਲਕੀ ਜਿਹੀ ਸ਼ਾਈਨ ਹੁੰਦੀ ਹੈ, ਕੋਈ ਤੰਦ ਨਹੀਂ ਹੁੰਦੀ ਹੈਗੀ। ਇਹ ਦੇਖੋ, ਪੁੱਠੇ ਪਾਸੇ ਤੋਂ ਕੋਈ ਤੰਦ ਨਹੀਂ ਹੈਗੀ ਚੁੱਭਣ ਵਾਲੀ, ਬਸ ਹਲਕੀ ਹਲਕੀ ਸ਼ਾਈਨ ਹੁੰਦੀ ਹੈ ਜੀ ਇਹਦੇ ਵਿੱਚ। ਸ਼ਿਮਰ ਪਸ਼ਮੀਨਾ ਕਾਟਨ ਦੇ ਵਿੱਚ, ਕਾਟਨ ਪਸ਼ਮੀਨਾ ਸੀਗਾ, ਕਾਟਨ ਸ਼ਿਮਰ, ਤੇ ਹੁਣ ਪਸ਼ਮੀਨਾ ਸ਼ਿਮਰ ਦੇ ਵਿੱਚ ਸੂਟ ਹੈ। ਦੇਖੋ ਕਿੰਨਾ ਪਿਆਰਾ ਪ੍ਰਿੰਟ, ਬਲੈਕ ਕਲਰ ਹੈ। ਢਾਈ ਮੀਟਰ ਦੀ ਸ਼ਰਟ ਰਹਿਣੀ ਹੈ ਤੇ ਸੈਲਫ ਦੇ ਵਿੱਚ ਢਾਈ ਮੀਟਰ ਦੀ ਬਾਟਮ। ਇਹ ਦੇਖੋ, ਸੈਲਫ ਦੇ ਵਿੱਚ ਬਾਟਮ ਹੈ। ਸ਼ਿਮਰ ਪਸ਼ਮੀਨੇ ਦੇ ਸੂਟ ਰਹਿਣੇ ਅੱਜ ਦੇ ਸਾਰੇ ਤੇ ਪ੍ਰਾਈਸ ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ, ਕਿਉਂਕਿ ਹੁਣ ਹਲਕਾ ਹਲਕਾ ਆਪਾਂ ਹੁਣ ਵਿੰਟਰ ਵਾਲੇ ਸੂਟਾਂ ਦੇ ਥੋੜਾ ਆਫ ਦੇ ਵਿੱਚ ਚੱਲਾਂਗੇ ਵੀ ਘੱਟ ਰੇਟ ਦੇ ਵਿੱਚ ਹੀ। ਤੇ ਪ੍ਰਾਈਸ ਹੈਗਾ ਨੌ ਸੌ, ਨੌ ਸੌ ਪ੍ਰਾਈਸ ਦੇ ਵਿੱਚ। ਜੇ ਹੁਣ ਤੁਸੀਂ ਤਿੰਨ ਤਿੰਨ ਚਾਰ ਚਾਰ ਸੂਟ ਲੈ ਕੇ ਵੀ ਰੱਖ ਲਓਗੇ, ਕਿਉਂਕਿ ਅਗਲੇ ਸੀਜ਼ਨ ਦੇ ਵਿੱਚ ਫਿਰ ਰੇਟ, ਜਦੋਂ ਆਪਾਂ ਸੀਜ਼ਨ ਦੇ ਵਿੱਚ ਪੂਰੇ ਪੀਕ ਦੇ ਵਿੱਚ ਸੂਟ ਲੈਂਦੇ ਆ, ਫਿਰ ਵੱਧ ਪ੍ਰਾਈਸ ਦੇ ਵਿੱਚ ਸੂਟ ਮਿਲਦਾ। ਅੱਜ ਦਾ ਪ੍ਰਾਈਸ ਹੈਗਾ ਨੌ ਸੌ। ਹੁਣ ਇਹਦੇ ਵਿੱਚ ਤੁਹਾਨੂੰ ਕਲਰ ਦਿਖਾਣੇ ਆ, ਬੜਾ ਸੋਹਣਾ। ਇਹ ਦੇਖੋ, ਮੈਰੂਨ ਰੈੱਡ ਜਿਹਾ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ ਹੈ ਜਿਹੜਾ ਮੈਂ ਤੁਹਾਨੂੰ ਬਲੈਕ ਦਿਖਾਇਆ, ਉਹਦੇ ਨਾਲ ਦਾ ਹੀ ਹੈ। ਸੇਮ ਢਾਈ ਮੀਟਰ ਦੀ ਸ਼ਰਟ ਰਹਿਣੀ ਹੈ, ਸ਼ਿਮਰ ਪਸ਼ਮੀਨੇ ਦੇ ਵਿੱਚ ਸੂਟ ਮੈਚਿੰਗ।
ਇਹ ਸ਼ਰਟ ਆ ਗਈ ਤੇ ਨਾਲ ਸੈਲਫ ਦੇ ਵਿੱਚ ਹੀ ਬਾਟਮ ਹੈ ਜੀ। ਸੈਲਫ ਦੇ ਵਿੱਚ ਬਾਟਮ ਸ਼ਿਮਰ ਪਸ਼ਮੀਨੇ ਦੀ, ਨੌਂ ਸੌ ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ ਸੂਟ। ਬੜੇ ਪਿਆਰੇ ਪਿਆਰੇ ਕਲਰ ਹੈ। ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ। ਦੇਖੋ, ਮਸਟਰਡ ਕਲਰ ਹੈ ਸੇਮ ਦੇ ਵਿੱਚ, ਸੈਲਫ ਦੇ ਵਿੱਚ ਬਾਟਮ ਹੈ ਜੀ ਸਾਰੇ ਸੂਟਾਂ ਦੇ ਨਾਲ। ਪ੍ਰਿੰਟ ਦੇਖੋ ਕਿੰਨਾ ਬਹੁਤ ਸੋਹਣਾ ਸਰਦਾਰੀ ਪ੍ਰਿੰਟ ਹੈ। ਵਿਦਆਊਟ ਦੁਪੱਟਾ ਸੂਟ, ਨੌਂ ਸੌ ਪ੍ਰਾਈਸ ਹੈ। ਤਿੰਨ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ, ਇੱਕ ਪ੍ਰਿੰਟ ਦੇ ਵਿੱਚ ਤਿੰਨ ਕਲਰ ਦਿਖਾਏ ਆ ਮੈਂ ਤੁਹਾਨੂੰ। ਨੈਕਸਟ ਦਿਖਾਣੇ, ਬਹੁਤ ਹੀ ਸੋਹਣਾ ਚੈੱਕ ਦੇ ਵਿੱਚ ਹੈ। ਦੇਖੋ, ਇਹ ਸੂਟ ਮੈਚਿੰਗ ਦੇ ਵਿੱਚ, ਚੈੱਕ ਦੇ ਵਿੱਚ ਤੇ ਵਿੱਚ ਦੂਰ ਦੂਰ ਕਿਤੇ ਕਿਤੇ ਇੱਕ ਫਲਾਵਰ ਬਣਿਆ ਹੋਇਆ। ਇਹ ਦੇਖੋ, ਇਹ ਸੂਟ ਬਹੁਤ ਜ਼ਿਆਦਾ ਸੋਹਣਾ। ਇਹ ਸਿੰਗਲ ਹੀ ਹੈ ਸੂਟ, ਕੋਈ ਹੋਰ ਕਲਰ ਨਹੀਂ ਹੈਗਾ। ਸ਼ਿਮਰ ਪਸ਼ਮੀਨੇ ਦੇ ਵਿੱਚ ਸੂਟ ਹੈ। ਇਹ ਤਾਂ ਆ ਗਈ ਸ਼ਰਟ, ਦੇਖੋ ਕਿੰਨਾ ਪਿਆਰਾ ਚੈੱਕ ਦੇ ਵਿੱਚ, ਵਿੱਚ ਫੁੱਲ ਹੈਗੇ ਆ ਦੂਰ ਦੂਰ ਕਿਤੇ ਪ੍ਰਿੰਟ ਦੇ ਵਿੱਚ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਇਸ ਦੇ ਨਾਲ ਸੈਲਫ ਦੇ ਵਿੱਚ ਉਵੇਂ ਚੈੱਕ ਦੇ ਵਿੱਚ ਹੀ ਬਾਟਮ ਹੈ ਨਾਲ। ਬੜਾ ਸੋਹਣਾ ਮਿਲਟਰੀ ਗ੍ਰੀਨ ਕਲਰ ਹੈ ਸੂਟ ਦਾ ਤੇ ਇਹਦੀ ਆਪਣੀ ਉਹ ਬਹੁਤ ਜ਼ਿਆਦਾ ਗ੍ਰੇਸ ਹੈ ਪ੍ਰਿੰਟ ਦੀ ਚੈੱਕ ਦੇ ਵਿੱਚ। ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ। ਇਹ ਸਿੰਗਲ ਹੈ ਜੀ ਸੂਟ। ਨੈਕਸਟ ਪ੍ਰਿੰਟ ਦਿਖਾਉਂਦੇ ਹਾਂ। ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ। ਇਹ ਸ਼ਰਟ ਆ ਗਈ ਤੇ ਇਹ ਹੈਗੀ ਇਸ ਦੀ ਬਾਟਮ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਸ਼ਿਮਰ ਪਸ਼ਮੀਨੇ ਦੇ ਵਿੱਚ ਹੀ ਬਾਟਮ ਹੈ ਸੈਲਫ ਦੇ ਵਿੱਚ ਤੇ ਨਾਲ ਸ਼ਿਮਰ ਪਸ਼ਮੀਨੇ ਦੀ ਉਹ ਸ਼ਰਟ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ ਤੇ ਪ੍ਰਾਈਸ ਹੈਗਾ ਨੌਂ ਸੌ, ਨੌਂ ਸੌ ਪ੍ਰਾਈਸ ਹੈ ਜੀ ਸੂਟਾਂ ਦਾ। ਇਹ ਸੂਟ ਦਾ ਮੈਂ ਤੁਹਾਨੂੰ ਕਲਰ ਦਿਖਾਣੀ ਹੈ। ਇਹਦੇ ਵਿੱਚ ਹੈਗਾ ਨੈਕਸਟ ਕਲਰ, ਬੜਾ ਸੋਹਣਾ ਮਹਿੰਦੀ ਜਿਹੀ ਟੋਨ ਤੇ ਬਰਾਊਨ ਜਿਹਾ ਕਲਰ ਹੈ। ਪ੍ਰਿੰਟ ਹੈ ਤੇ ਨਾਲ ਸੈਲਫ ਦੇ ਵਿੱਚ ਬਾਟਮ, ਬਹੁਤ ਪਿਆਰੀ ਬਾਟਮ ਹੈ ਨਾਲ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ, ਬੜਾ ਪਿਆਰਾ ਪ੍ਰਿੰਟ ਹੈ ਸ਼ਿਮਰ ਪਸ਼ਮੀਨੇ ਦੇ ਵਿੱਚ।
ਬਹੁਤ ਸੋਹਣੀ ਪ੍ਰਿੰਟਿੰਗ, ਨਾਲ ਮੈਚਿੰਗ ਬਾਟਮ ਹੈ ਜੀ, ਬੜੀ ਸੋਹਣੀ ਫਰੋਜ਼ੀ ਕਲਰ ਦੇ ਵਿੱਚ, ਲਾਈਟ ਜਾਂ ਫਰੋਜ਼ੀ ਸੈਲਫ ਦੇ ਵਿੱਚ ਇਹ ਕਲਰ ਆ ਜਾਣਾ। ਸਾਰੇ ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ, ਨੌਂ ਸੌ ਪ੍ਰਾਈਸ ਦੇ ਨਾਲ। ਇਹਦਾ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ, ਸੇਮ ਪ੍ਰਿੰਟ ਦੇ ਵਿੱਚ ਹੈ ਜੀ ਮਸਟਰਡ ਕਲਰ। ਬੜੇ ਸੋਹਣੇ ਸਰਦਾਰੀ ਪ੍ਰਿੰਟ ਹੈ, ਜਿਵੇਂ ਚਾਹੇ ਮੰਮੀਆਂ ਪਾ ਲੈਣ, ਚਾਹੇ ਕੁੜੀਆਂ ਪਾ ਲੈਣ, ਬਹੁਤ ਪਿਆਰਾ ਪ੍ਰਿੰਟ ਹੈ। ਦੇਖੋ ਕਿੰਨਾ ਸੋਹਣਾ ਮਸਟਰਡ ਦੇ ਵਿੱਚ ਵੀ ਸੈਲਫ ਦੇ ਵਿੱਚ ਬਾਟਮ ਹੈ ਮਸਟਰਡ ਕਲਰ ਦੀ। ਤੇ ਨੈਕਸਟ ਆ ਗਿਆ ਇਸੇ ਦੇ ਵਿੱਚ ਸੇਮ ਦੇ ਵਿੱਚ, ਬੇਸ ਗ੍ਰੇ ਹੈ ਨਾ ਸੂਟਾਂ ਦਾ, ਬਸ ਪ੍ਰਿੰਟ ਦਾ ਹੀ ਕਲਰ ਚੇਂਜ ਹੋ ਰਿਹਾ। ਪਿੰਕ ਕਲਰ ਦੇ ਫਲਾਵਰਸ, ਬਹੁਤ ਸੋਹਣਾ, ਤੇ ਨਾਲ ਸੈਲਫ ਦੇ ਵਿੱਚ ਬਾਟਮ, ਪਿੰਕ ਕਲਰ ਦੇ ਵਿੱਚ ਸੈਲਫ ਬਾਟਮ। ਇਹ ਇੱਕ ਪ੍ਰਿੰਟ 'ਚ ਮੈਂ ਤੁਹਾਨੂੰ ਤਿੰਨ ਕਲਰ ਦਿਖਾਏ ਆ। ਪ੍ਰਾਈਸ ਸੇਮ ਰਹਿਣਾ ਜੀ ਅੱਜ ਦੇ ਸੂਟਾਂ ਦਾ। ਤੇ ਨੈਕਸਟ ਆ ਗਿਆ ਇਹਦੇ ਵਿੱਚ ਹੀ ਨੈਕਸਟ ਪ੍ਰਿੰਟ, ਸ਼ਿਮਰ ਪਸ਼ਮੀਨੇ ਦੇ ਵਿੱਚ ਅੱਜ ਦੇ ਸੂਟ ਹੈ ਆਪਣੇ। ਇਹ ਦੇਖੋ, ਬੜਾ ਸੋਹਣਾ ਮਹਿੰਦੀ ਕਲਰ ਦੇ ਵਿੱਚ ਸੂਟ, ਮੈਚਿੰਗ ਸੂਟ ਰਹਿਣਗੇ ਸਾਰੇ। ਪ੍ਰਿੰਟ ਦੇਖੋ ਕਿੰਨਾ ਸੋਹਣਾ ਮਲਟੀ ਦੇ ਵਿੱਚ, ਤੇ ਸੈਲਫ ਦੇ ਵਿੱਚ ਇਸ ਦੀ ਬਾਟਮ ਹੈ, ਇਹ ਵਾਲੀ ਬਾਟਮ ਹੈ ਜੀ ਨਾਲ ਮਹਿੰਦੀ ਕਲਰ ਦੇ ਵਿੱਚ ਲੁੱਕ ਆ ਜਾਣੀ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਹੈਗਾ ਬੜਾ ਸੋਹਣਾ ਡਾਰਕ ਜਿਹਾ ਪਿੰਕ ਕਲਰ ਹੈ, ਡਾਰਕ ਪਿੰਕ ਕਲਰ ਪਿਆਰਾ। ਇਹ ਆ ਜਾਣੀ ਹੈ ਇਸ ਦਾ ਬਾਟਮ ਨਾਲ ਸੇਮ ਦੇ ਵਿੱਚ। ਤੇ ਨੈਕਸਟ ਹੈਗਾ ਇਹਦੇ ਵਿੱਚ ਗ੍ਰੇ ਕਲਰ, ਸੇਮ ਦੇ ਵਿੱਚ ਗ੍ਰੇ ਕਲਰ ਹੈ, ਬਹੁਤ ਪਿਆਰਾ, ਸੈਲਫ ਦੇ ਵਿੱਚ ਬਾਟਮ ਹੈ ਨਾਲ। ਤੇ ਆ ਗਿਆ ਇਹ ਤਿੰਨ, ਇੱਕ ਪ੍ਰਿੰਟ ਦੇ ਵਿੱਚ ਮੈਂ ਤਿੰਨ ਕਲਰ ਤੁਹਾਨੂੰ ਦਿਖਾਏ ਆ। ਨੈਕਸਟ ਡਿਜ਼ਾਈਨ ਆ ਗਿਆ, ਬਹੁਤ ਹੀ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਹੈ ਜੀ ਇਹ ਸੂਟ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਇੱਥੇ ਆ ਰਹੀ ਹੈ ਨਾ ਤੁਹਾਨੂੰ, ਬਹੁਤ ਸੋਹਣਾ। ਇਹ ਵੀ ਪ੍ਰਿੰਟ ਬੜਾ ਪਿਆਰਾ, ਸ਼ਿਮਰ ਪਸ਼ਮੀਨੇ ਦੇ ਸੂਟ ਹੈ ਤੇ ਇਸ ਦੇ ਨਾਲ ਹੈਗੀ ਹੈ ਦੇਖੋ ਫਰੋਜ਼ੀ ਕਲਰ ਦੇ ਵਿੱਚ ਇਹ ਲੁੱਕ ਆਣੀ ਹੈ ਜੀ ਸੂਟ ਦੀ। ਇਹ ਬਾਟਮ ਹੈ ਨਾਲ, ਵਿਦਆਊਟ ਦੁਪੱਟਾ ਸੂਟ ਹੈ, ਨੌ ਸੌ ਪ੍ਰਾਈਸ ਦੇ ਨਾਲ। ਇਹ ਸਿੰਗਲ ਹੈ ਜੀ ਸੂਟ, ਇਹਦੇ ਵਿੱਚ ਹੋਰ ਕਲਰ ਨਹੀਂ ਹੈਗਾ ਕੋਈ, ਇਹ ਸਿੰਗਲ ਹੈ। ਹੁਣ ਤੁਹਾਨੂੰ ਸਾਰੇ ਸਿੰਗਲ ਸਿੰਗਲ ਸੂਟ ਦਿਖਾਵਾਂਗੇ ਜਿਨ੍ਹਾਂ ਦੇ ਵਿੱਚ ਕੋਈ ਕਲਰ ਆਪਸ਼ਨ ਨਹੀਂ ਹੈਗੀ।
ਬਹੁਤ ਸੋਹਣਾ ਰਸਟ ਕਲਰ ਦੇ ਵਿੱਚ ਹੈ, ਬਰਾਊਨ ਰਸਟ ਕਲਰ ਦੇ ਵਿੱਚ ਪਿਆਰਾ ਸੂਟ। ਪ੍ਰਿੰਟ ਬੜਾ ਸੋਹਣਾ ਹੈ ਸੂਟ ਦਾ, ਸ਼ਿਮਰ ਪਸ਼ਮੀਨੇ ਦੇ ਵਿੱਚ ਸੂਟ ਹੈ ਤੇ ਸੈਲਫ ਦੇ ਵਿੱਚ ਇਸ ਦੀ ਬਾਟਮ ਹੈ। ਪਿਆਰੀ ਲੁੱਕ ਹੈ ਸੂਟ ਦੀ। ਵਿਦਆਊਟ ਦੁਪੱਟਾ ਸੂਟ ਹੈ ਇਹ ਆਪਣੇ। ਕੋਈ ਵੀ ਦੁਪੱਟਾ ਆਪਾਂ ਇਹਨਾਂ ਨਾਲ ਰੀਡਾਈ ਕਰਾ ਕੇ ਵੀ ਯੂਜ਼ ਕਰ ਸਕਦੇ ਹਾਂ, ਕਿਉਂਕਿ ਬਹੁਤ ਹੀ ਰੇਂਜ ਵਾਈਜ਼ ਸੂਟ ਹੈ। ਘਰ ਪਾਉਣੇ ਆ, ਬਾਹਰ ਅੰਦਰ ਨੂੰ ਪਾਉਣੇ ਆ, ਜਿਵੇਂ ਮਰਜ਼ੀ ਤੁਸੀਂ ਪਾ ਸਕਦੇ ਹੋ। ਨੈਕਸਟ ਦੇਖੋ ਕਿੰਨਾ ਸੋਹਣਾ ਪ੍ਰਿੰਟ, ਬੜੇ ਪਿਆਰੇ ਪਿਆਰੇ ਪ੍ਰਿੰਟ, ਕਲਰ ਆਪਸ਼ਨ ਬੜੀ ਪਿਆਰੀ ਹੈ ਸਾਰਿਆਂ ਦੀ। ਇਸ ਦੇ ਨਾਲ ਵੀ ਫਰੋਜ਼ੀ ਗ੍ਰੇ ਫਰੋਜ਼ੀ ਜੇ ਕਲਰ ਦੀ ਬਾਟਮ ਹੈ ਨਾਲ ਸੈਲਫ ਦੇ ਵਿੱਚ ਸ਼ਿਮਰ ਪਸ਼ਮੀਨੇ ਦੀ, ਵਿਦਆਊਟ ਦੁਪੱਟਾ ਸੂਟ ਹੈ। ਨੈਕਸਟ ਆ ਗਿਆ ਥੋੜੇ ਵੱਡੇ ਪ੍ਰਿੰਟ ਦੇ ਵਿੱਚ, ਜਿਨ੍ਹਾਂ ਨੂੰ ਥੋੜਾ ਡਾਰਕ ਕਲਰ ਪਸੰਦ ਹੈ ਉਹਨਾਂ ਲਈ ਬੈਸਟ ਸੂਟ ਹੈ ਜੀ ਇਹ ਵਾਲਾ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਸ਼ਰਟ ਦਾ ਆ ਗਿਆ ਪ੍ਰਿੰਟ ਤੇ ਨਾਲ ਹੈਗੀ ਹੈ ਇਹ ਵਾਲੀ ਮੈਚਿੰਗ ਬਾਟਮ। ਇਹ ਦੇਖੋ ਮਸਟਰਡ ਕਲਰ ਦੇ ਵਿੱਚ ਇਹ ਲੁੱਕ ਆ ਜਾਣੀ, ਬੜਾ ਸੋਹਣਾ ਬਣਨਾ ਇਹ ਸੂਟ। ਪ੍ਰਾਈਸ ਸੇਮ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਇਹ ਦੇਖੋ, ਜਿਨ੍ਹਾਂ ਨੂੰ ਬ੍ਰਾਈਟ ਕਲਰ ਪਸੰਦ ਹੈ, ਇਹ ਵਾਲਾ ਸੂਟ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਪਿਆਰਾ ਸੂਟ ਹੈ। ਪ੍ਰਿੰਟ ਦੇਖੋ ਪਹਿਲਾਂ ਤਾਂ ਸੂਟ ਦਾ ਕਿੰਨਾ ਸੋਹਣਾ ਹੈ। ਇਹ ਸ਼ਰਟ ਆ ਗਈ, ਪੂਰੀ ਢਾਈ ਮੀਟਰ ਦੀ ਰਹਿਣੀ ਹੈ ਸ਼ਿਮਰ ਪਸ਼ਮੀਨੇ ਦੇ ਵਿੱਚ ਤੇ ਸੈਲਫ ਦੇ ਵਿੱਚ ਇਸ ਦੀ ਬਾਟਮ। ਦੇਖੋ ਜਿਹੜਾ ਨਾਲ ਦਾ ਫਲਾਰ ਹੈ, ਇਹਦੇ ਨਾਲ ਦੀ ਸੇਮ ਬਾਟਮ ਹੈ ਜੀ। ਬਹੁਤ ਪਿਆਰਾ ਕਲਰ ਹੈ ਤੇ ਪ੍ਰਿੰਟ ਬੜਾ ਸੋਹਣਾ ਹੈ ਵਾਲੇ ਸੂਟ ਦਾ, ਬਣ ਕੇ ਬਹੁਤ ਪਿਆਰੀ ਲੁੱਕ ਆਣੀ ਹੈ। ਪ੍ਰਾਈਸ ਨੌਂ ਸੌ, ਨੌਂ ਸੌ ਪ੍ਰਾਈਸ ਦੇ ਵਿੱਚ। ਨੈਕਸਟ ਆ ਗਿਆ ਬੜਾ ਸੋਹਣਾ ਬੜੇ ਪ੍ਰਿੰਟ ਦੇ ਵਿੱਚ ਫਰੋਜ਼ੀ ਕਲਰ, ਫਰੋਜ਼ੀ ਕਲਰ ਹੈ। ਇਹ ਦੇਖੋ ਬਹੁਤ ਸੋਹਣਾ ਪ੍ਰਿੰਟ ਹੈ ਵੱਡੇ ਪ੍ਰਿੰਟ ਦੇ ਵਿੱਚ। ਇਸ ਦੇ ਨਾਲ ਵੀ ਸੈਲਫ ਦੇ ਵਿੱਚ ਫਰੋਜ਼ੀ ਕਲਰ ਦੀ ਉਹ ਬਾਟਮ ਹੈ ਜੀ। ਇਹ ਦੇਖੋ, ਇਹ ਫਰੋਜ਼ੀ ਕਲਰ ਦੀ ਬਾਟਮ ਹੈ ਜੀ ਨਾਲ ਸੈਲਫ ਦੇ ਵਿੱਚ ਤੇ ਵੱਡੇ ਪ੍ਰਿੰਟ ਦੇ ਵਿੱਚ ਸ਼ਰਟ। ਤੇ ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ ਨੌਂ ਸੌ, ਕੋਰੀਅਰ ਚਾਰਜੇਸ ਅਲੱਗ ਤੋਂ ਹੋਣਗੇ। ਮੈਚਿੰਗ ਸੂਟ ਹੈ ਜੀ ਵਿਦਆਊਟ ਦੁਪੱਟਾ ਸ਼ਿਮਰ ਪਸ਼ਮੀਨੇ ਦੇ ਵਿੱਚ ਨੌਂ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.